ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਇੱਕ ਹੋਰ ਦੇਸ਼ ਦੇ ਰਾਸ਼ਟਰਪਤੀ ਦੇ ਆਹਮੋ ਸਾਹਮਣੇ ਹੋਏ ਨੇ। ਓਵਲ ਦਫ਼ਤਰ ਦੇ ਵਿੱਚ ਮੀਟਿੰਗ ਦੌਰਾਨ, ਗੱਲਬਾਤ ਦੌਰਾਨ ਗੰਭੀਰ ਦੋਸ਼ ਨੇ ਜਿਹੜੇ ਉਹ ਲਗਾਏ ਗਏ ਨੇ ਅਤੇ ਦੱਖਣੀ ਅਫਰੀਕਾ ਦੇ ਰਾਸ਼ਟਰਪਤੀ ਸਾਹਮਣੇ ਵੱਡੇ ਸਵਾਲ ਖੜ੍ਹੇ ਕੀਤੇ ਗਏ ਨੇ। ਵਾਈਟ ਫਾਰਮਰਜ਼ ਦੀ ਹੱਤਿਆਵਾਂ ਨੂੰ ਲੈ ਕੇ ਤਿੱਖੇ ਤੇਵਰ, ਤਿੱਖੇ ਸਵਾਲ ਨੇ ਜਿਹੜੇ ਉਹ ਡੋਨਾਲਡ ਟਰੰਪ ਦੇ ਵੱਲੋਂ ਪੁੱਛੇ ਗਏ ਨੇ ਅਤੇ ਸਰਕਾਰ ਦੇ ਉੱਤੇ ਇਹਨਾਂ ਮਾਮਲਿਆਂ ਨੂੰ ਹੱਲ ਕਰਨ ਵਿੱਚ ਅਸਫਲ ਰਹਿਣ ਦਾ ਦੋਸ਼ ਲਗਾਇਆ ਹੈ। ਤਾਂ ਗੋਰੇ ਕਿਸਾਨਾਂ ਦੀ ਹੱਤਿਆਵਾਂ ਦੇ ਮਾਮਲੇ ਵਿੱਚ ਟਰੰਪ ਦੱਖਣੀ ਅਫਰੀਕਾ ਦੇ ਰਾਸ਼ਟਰਪਤੀ ਨਾਲ ਭਿੜਦੇ ਹੋਏ ਨਜ਼ਰ ਆਏ ਨੇ। ਤਾਂ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦੱਖਣੀ ਅਫਰੀਕਾ ਦੇ ਰਾਸ਼ਟਰਪਤੀ ਸਿਰਿਲ ਰਾਮਫੋਸਾ ਨਾਲ ਓਵਲ ਦਫ਼ਤਰ ਵਿੱਚ ਮੀਟਿੰਗ ਕੀਤੀ ਅਤੇ ਉਹਨਾਂ ਦੇ ਦੇਸ਼ ਵਿੱਚ ਗੋਰੇ ਕਿਸਾਨਾਂ ਦੀਆਂ ਹੱਤਿਆਵਾਂ ਨੂੰ ਹੱਲ ਕਰਨ ਵਿੱਚ ਅਸਫਲ ਰਹਿਣ ਦਾ ਦੋਸ਼ ਹੈ ਜਿਹੜਾ ਉਹ ਲਗਾਇਆ। ਲੋਕ ਆਪਣੀ ਸੁਰੱਖਿਆ ਲਈ ਦੱਖਣੀ ਅਫਰੀਕਾ ਤੋਂ ਭੱਜ ਰਹੇ ਨੇ, ਇਹ ਗੱਲ ਡੋਨਾਲਡ ਟਰੰਪ ਦੇ ਵੱਲੋਂ ਆਖੀ ਗਈ ਹੈ ਅਤੇ ਉਹਨਾਂ ਨੇ ਨਾਲ ਇਹ ਵੀ ਆਖਿਆ ਹੈ ਕਿ ਜਿਸ ਨੇ ਇੱਕ ਸਮੇਂ ਓਵਲ ਦਫ਼ਤਰ ਦੀਆਂ ਲਾਈਟਾਂ ਮੱਧਮ ਕਰ ਦਿੱਤੀਆਂ ਸਨ ਤਾਂ ਜੋ ਇੱਕ ਕਮਿਊਨਿਸਟ ਸਿਆਸਤਦਾਨ ਦਾ ਇੱਕ ਵਿਵਾਦਪੂਰਨ ਨਸਲਵਾਦ ਵਿਰੋਧੀ ਗੀਤ ਵਜਾ ਰਿਹਾ ਹੋਵੇ, ਜਿਸ ਵਿੱਚ ਇੱਕ ਕਿਸਾਨ ਨੂੰ ਮਾਰਨ ਬਾਰੇ ਬੋਲ ਸ਼ਾਮਲ ਹਨ। ਤਾਂ ਉਹਨਾਂ ਦੀ ਜ਼ਮੀਨ ਜ਼ਬਤ ਕੀਤੀ ਜਾ ਰਹੀ ਹੈ ਅਤੇ ਕਈ ਮਾਮਲਿਆਂ ਵਿੱਚ ਉਹਨਾਂ ਨੂੰ ਮਾਰਿਆ ਜਾ ਰਿਹਾ ਹੈ। ਰਾਮਫੋਸਾ ਨੇ ਟਰੰਪ ਦੇ ਦੋਸ਼ਾਂ ਦਾ ਵਿਰੋਧ ਕੀਤਾ। ਦੱਖਣੀ ਅਫਰੀਕਾ ਦੇ ਨੇਤਾ ਨੇ ਇਸ ਮੀਟਿੰਗ ਦੀ ਵਰਤੋਂ ਰਿਕਾਰਡ ਨੂੰ ਸਿੱਧਾ ਕਰਨ ਅਤੇ ਸੰਯੁਕਤ ਰਾਜ ਅਮਰੀਕਾ ਨਾਲ ਆਪਣੇ ਦੇਸ਼ ਦੇ ਸਬੰਧਾਂ ਨੂੰ ਬਚਾਉਣ ਲਈ ਕਰਨ ਦੀ ਕੋਸ਼ਿਸ਼ ਕੀਤੀ ਸੀ। ਤਾਂ ਦੱਖਣੀ ਅਫਰੀਕਾ ਵੱਲੋਂ ਉੱਨੀ ਸੌ ਚੁਰਾਨਵੇਂ ਵਿੱਚ ਖਤਮ ਹੋਏ ਨਸਲੀ ਵਿਤਕਰੇ ਦੇ ਆਪਣੇ ਰੰਗਭੇਦ ਪ੍ਰਣਾਲੀ ਲਾਗੂ ਕਰਨ ਤੋਂ ਬਾਅਦ ਦੁਵੱਲੇ ਸਬੰਧ ਆਪਣੇ ਸਭ ਤੋਂ ਹੇਠਲੇ ਪੱਧਰ ਤੇ ਨੇ। ਤਾਂ ਰਾਮਫੋਸਾ ਦੇ ਵੱਲੋਂ ਟਰੰਪ ਦੁਆਰਾ ਦਿੱਤੇ ਗਏ ਬਿਆਨ ਦੇ ਉੱਤੇ ਆਖਿਆ ਹੈ ਕਿ ਅਸੀਂ ਇਸ ਦਾ ਪੂਰੀ ਤਰ੍ਹਾਂ ਵਿਰੋਧ ਕਰਦੇ ਹਾਂ। ਟਰੰਪ ਦੁਆਰਾ ਅਪਣਾਏ ਗਏ ਵਟਾਂਦਰੇ ਅਤੇ ਵਿਵਹਾਰ ਦੇ ਉੱਤੇ ਸਵਾਲ ਰਾਮਫੋਸਾ ਨੇ ਖੜ੍ਹੇ ਕੀਤੇ ਨੇ। ਤਾਂ ਦੱਖਣੀ ਅਫਰੀਕਾ ਦੇ ਮਾਹਿਰਾਂ ਦਾ ਕਹਿਣਾ ਹੈ ਕਿ ਗੋਰਿਆਂ ਨੂੰ ਨਿਸ਼ਾਨਾ ਬਣਾਏ ਜਾਣ ਦਾ ਕੋਈ ਸਬੂਤ ਨਹੀਂ ਹੈ। ਹਾਲਾਂਕਿ ਸਾਰੀਆਂ ਨਸਲਾਂ ਦੇ ਕਿਸਾਨ ਇੱਕ ਅਜਿਹੇ ਦੇਸ਼ ਵਿੱਚ ਹਿੰਸਕ ਘਰੇਲੂ ਹਮਲਿਆਂ ਦਾ ਸ਼ਿਕਾਰ ਹਨ ਜੋ ਬਹੁਤ ਜ਼ਿਆਦਾ ਅਪਰਾਧ ਦਰ ਤੋਂ ਪੀੜਤ ਹੈ। ਤਾਂ ਡੋਨਾਲਡ ਟਰੰਪ ਅਤੇ ਰਾਮਫੋਸਾ ਆਹਮੋ ਸਾਹਮਣੇ ਹੋਏ ਨੇ। ਡੋਨਾਲਡ ਟਰੰਪ ਦੇ ਵੱਲੋਂ ਵਾਈਟ ਫਾਰਮਰਸ ਦੀਆਂ ਹੱਤਿਆਵਾਂ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਗਏ ਨੇ ਅਤੇ ਇਹਨਾਂ ਮਾਮਲਿਆਂ ਨੂੰ ਹੱਲ ਨਾ ਕਰਨ ਦੇ ਦੋਸ਼ ਦੱਖਣੀ ਅਫਰੀਕਾ ਦੇ ਉੱਤੇ ਲਗਾਏ ਨੇ। ਓਵਲ ਦਫ਼ਤਰ ਦੇ ਵਿੱਚ ਦੋਵੇਂ ਵੱਡੇ ਨੇਤਾਵਾਂ ਦੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਤਿੱਖੇ ਤੇਵਰ ਦਿਖਾਉਣ ਦੀ ਕੋਸ਼ਿਸ਼ ਅਮਰੀਕਾ ਵੱਲੋਂ ਕੀਤੀ ਗਈ ਹੈ।